ਕੋਈ ਵੀ ਰੋਗ, ਕੋਈ ਵੀ ਦੁੱਖ, ਕੋਈ ਵੀ ਪੀੜਾ, ਬਸ ਉਸ ਦਾ ਸਮਾਧਾਨ, ਉਸ ਦਾ ਇਲਾਜ ਮੰਤਰਾਂ ਦੇ ਰਾਹੀਂ ਹੁੰਦਾ ਸੀ। ਇਹ ਕਾਲ, ਇਹ ਦੌਰ ਬਹੁਤ ਲੰਬੇ ਸਮੇਂ ਤੱਕ ਰਿਹਾ ਹੈ। ਔਰ ਚੂੰਕਿ ਰੋਗ ਅਨੇਕਾਂ ਨੇ, ਅਨੇਕਾਂ ਤਰ੍ਹਾਂ ਦੀ ਪੀੜਾ ਹੈ, ਅਨੇਕਾਂ ਤਰ੍ਹਾਂ ਦੇ ਕਲ ਕਲੇਸ਼ ਨੇ, ਇੱਕ ਇੱਕ ਵਿਅਕਤੀ ਹਜ਼ਾਰਾਂ ਤਰ੍ਹਾਂ ਦੀ ਪੀੜਾ ਦੀ ਪੰਡ ਚੁੱਕੀ ਫਿਰਦਾ ਹੈ। ਤੋ ਇੱਕ ਦੌਰ ਐਸਾ ਚੱਲਿਆ, ਮਾਂਦਰੀ ਅੱਗੇ ਆਏ, ਮੰਤਰੀ ਅੱਗੇ ਆਏ, ਮੰਤਰਾਂ ਨਾਲ ਉਪਚਾਰ ਕਰਦੇ ਰਹੇ। ਚਾਹੇ ਅੱਖ ਦੁਖਦੀ ਹੈ, ਚਾਹੇ ਦਾੜ੍ਹ ਦਾ ਦੁਖਣਾ ਹੈ, ਚਾਹੇ ਪੇਟ ਦਾ ਦਰਦ ਹੈ, ਚਾਹੇ ਤਰ੍ਹਾਂ ਤਰ੍ਹਾਂ ਦੇ ਰੋਗ ਬਿਮਾਰੀਆਂ ਨੇ, ਜਾਂ ਕੁਝ ਘਰੇਲੂ ਕਲ ਕਲੇਸ਼ ਹੈ, ਇਹਨਾਂ ਦਾ ਇਲਾਜ ਮੰਤਰਾਂ ਨਾਲ ਹੁੰਦਾ ਰਿਹਾ ਹੈ। ਔਰ ਵੱਖ-ਵੱਖ ਮੰਤਰਾਂ ਦੇ ਆਪਣੇ ਆਪਣੇ ਨਾਮ ਸਨ। ਬਿੱਛੂ ਦੇ ਡੰਗ ਦਾ ਮੰਤਰ, ਸੱਪ ਦੇ ਵੀ ਡੰਗ ਦਾ ਮੰਤਰ। ਉਹ ਜੋ ਮੰਤਰ ਸੱਪ ਦੀ ਜ਼ਹਿਰ ਉਤਾਰ ਦਿੰਦਾ ਸੀ ਤੇ ਸੱਪ ਨੂੰ ਬੇਹੋਸ਼ ਕਰ ਦਿੰਦਾ ਸੀ, ਉਸ ਮੰਤਰ ਦਾ ਨਾਂ ਹੈ ਗੌਰੜੀ ਮੰਤਰ, ਜਿਸ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਵਿੱਚ ਕਰ ਰਹੇ ਨੇ। ਅਨੰਤ ਕਾਲ ਤੋਂ ਸਾਡੇ ਦੇਸ਼ ਦੇ ਸਪੇਰੇ ਔਰ ਕੁਝ ਹੋਰ ਸਿਆਣੇ ਇਸ ਮੰਤਰ ਦੀ ਵਾਕਫੀਅਤ ਰੱਖਦੇ ਆਏ ਨੇ ਔਰ ਇਸ ਮੰਤਰ ਦੇ ਜਾਪ ਦੇ ਨਾਲ ਉਹ ਸੱਪ ਪਕੜਦੇ ਰਹੇ ਨੇ। ਔਰ ਉਹਨਾਂ ਦਾ ਅੱਜ ਵੀ ਐਸਾ ਕਹਿਣਾ ਹੈ ਕਿ ਸਾਡਾ ਮੰਤਰ ਇੱਕ ਸਾਲ ਤੱਕ ਹੀ ਕੰਮ ਕਰਦਾ ਹੈ, ਖਾਸ ਕਰਕੇ ਫਨੀਅਰ ਨਾਗ, ਉਸ ਨੂੰ ਅਸੀਂ ਸਾਲ ਤੋਂ ਬਾਅਦ ਛੋੜ ਦਿੰਦੇ ਹਾਂ ਔਰ ਛੋੜਦੇ ਹੋਏ ਇਹ ਦੇਖੇ ਗਏ ਨੇ। ਤੋ ਇੱਕ ਗੱਲ ਸਪਸ਼ਟ ਹੈ ਕਿ ਮੰਤਰਾਂ ਦੀ ਆਪਣੀ ਮਹਿਮਾ, ਗੁੰਜਾਰ ਪਾ ਕੇ ਜਦ ਕੋਈ ਮੰਤਰ ਦਾ ਜਾਪ ਕਰਦਾ ਹੈ, ਉਸ ਦੇ ਨਾਲ ਜੋ ਤਰੰਗਾਂ ਬਣਦੀਆਂ ਨੇ, ਉਸ ਦੇ ਨਾਲ ਜੋ ਵਾਈਬ੍ਰੇਸ਼ਨ ਬਣਦੀ ਹੈ, ਮਨੁੱਖ ਦਾ ਆਪਣਾ ਹਿਰਦਾ ਤੇ ਅੰਦੋਲਿਤ ਹੁੰਦਾ ਹੈ, ਪਰ ਉਸ ਮੰਤਰ ਦੀ, ਉਸ ਤਰੰਗ ਦੀ ਲਪੇਟ ਦੇ ਜਿਹੜਾ ਜਿਹੜਾ ਆਵੇਗਾ, ਉਹ ਵੀ ਅੰਦੋਲਿਤ ਹੋਵੇਗਾ, ਉਹ ਵੀ ਪ੍ਰਭਾਵਿਤ ਹੋਵੇਗਾ, ਉਹ ਵੀ ਪ੍ਰਭਾਵਿਤ ਹੋਏ ਬਿਨਾ ਰਹਿ ਨਹੀਂ ਸਕੇਗਾ। ਅੱਜ ਵੀ ਦੇਖਣ ਦੇ ਚ ਆਇਆ ਹੈ, ਬੌਧ ਭਿਕਸ਼ੂ ਇਕੱਠੇ ਬੈਠ ਕੇ ਮੰਤਰ ਦਾ ਜਾਪ ਕਰਦੇ ਨੇ। ਅੱਜ ਵੀ ਗੁਰੂ ਘਰ ਦੇ ਵਿੱਚ ਪਰੰਪਰਾ ਬਣੀ ਹੋਈ ਹੈ, ਇਕੱਠੇ ਬੈਠ ਕੇ ਕੀਰਤਨ ਕਰੋ ਔਰ ਗੁੰਜਾਰ ਪਾ ਕੇ ਕੀਰਤਨ ਕਰੋ। ਉਸ ਨਾਲ ਜੋ ਤਰੰਗਾਂ ਬਣਨਗੀਆਂ, ਹਿਰਦੇ ਦੀ ਯਕਸੂਈ ਦਾ ਬਾਇਸ ਬਣਨਗੀਆਂ, ਮਨ ਨੂੰ ਇਕਾਗਰ ਕਰਨਗੀਆਂ, ਆਨੰਦ ਪ੍ਰਦਾਨ ਕਰਨਗੀਆਂ। ਤੇ ਹਿਰਦਾ ਇਕਾਗਰ ਹੋ ਜਾਏ, ਮਨ ਯਕਸੂ ਹੋ ਜਾਏ, ਅਨੇਕਾਂ ਰੋਗ ਆਪਣੇ ਆਪ ਰੁਖਸਤ ਹੋ ਜਾਂਦੇ ਨੇ, ਕਿਉਂਕਿ ਬੇਸ਼ਤਰ ਰੋਗ, ਬਹੁਤ ਸਾਰੇ ਰੋਗ ਸਰੀਰਕ ਨਾ ਹੋ ਕੇ ਮਾਨਸਿਕ ਨੇ।
ਤੋ ਖੈਰ, ਇੱਕ ਦੌਰ ਐਸਾ ਲੰਘਿਆ ਜਦ ਅਜੇ ਮਨੁੱਖ ਨੂੰ ਜੜੀ ਬੂਟੀਆਂ ਦਾ ਗਿਆਨ ਨਹੀਂ ਸੀ, ਅਜੇ ਆਯੁਰਵੈਦਿਕ ਆਲਮੇ ਵਜੂਦ ਵਿੱਚ ਨਹੀਂ ਆਈ ਸੀ, ਅਜੇ ਯੂਨਾਨੀ ਤਿੱਬ ਸਾਹਮਣੇ ਨਹੀਂ ਪ੍ਰਗਟ ਹੋਇਆ ਸੀ। ਤੋ ਇਹਨਾਂ ਪੱਛਮੀ ਦੇਸ਼ਾਂ ਦੇ ਵਿੱਚ ਵੀ ਤੇ ਯੂਰਪ ਦੀ ਦੁਨੀਆ ਦੇ ਵਿੱਚ ਵੀ ਮੰਤਰਾਂ ਦੇ ਰਾਹੀਂ ਉਪਚਾਰ ਹੁੰਦਾ ਰਿਹਾ ਹੈ। ਸੂਫੀ ਫਕੀਰ ਮੰਤਰਾਂ ਦੇ ਨਾਲ ਉਪਚਾਰ ਕਰਦੇ ਰਹੇ ਨੇ ਔਰ ਅੱਜ ਵੀ ਦੇਖਣ ਦੇ ਵਿੱਚ ਐਸਾ ਆਉਂਦਾ ਹੈ। ਅਫਗਾਨਿਸਤਾਨ ਦਾ ਇਲਾਕਾ, ਪਠਾਨਿਸਤਾਨ ਦੇ ਇਲਾਕੇ 'ਚ ਅੱਜ ਵੀ ਸੱਪ ਤੇ ਬਿੱਛੂ ਦੇ ਦਰਦ ਨੂੰ ਮੰਤਰਾਂ ਦੇ ਨਾਲ ਉਪਚਾਰ ਕੀਤਾ ਜਾਂਦਾ ਹੈ, ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸਾਡੇ ਦੇਸ਼ ਦੇ ਵਿੱਚ ਵੀ ਅੱਜ ਵੀ ਦਾੜ ਦਾ ਦਰਦ, ਕੰਨਾਂ ਦੇ ਦਰਦ, ਗਲੇ ਪੈ ਜਾਣਾ, ਟੌਨਸਿਲ ਇਤਿਆਦਿ, ਇਹਨਾਂ ਨੂੰ ਆਪਣੇ ਆਪਣੇ ਢੰਗ ਦੇ ਮੰਤਰਾਂ ਦੇ ਜਾਪ ਨਾਲ ਦੂਰ ਕਰਨ ਦੀ ਜੋ ਹੈ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਗੱਲ ਵੱਖਰੀ ਹੈ ਕਿ ਮੰਤਰਾਂ ਦੇ ਉਚਾਰਨ ਕਰਨ ਵਾਲੇ 'ਚ ਅੱਜ ਉਹ ਸ਼ਕਤੀ ਨਹੀਂ। ਜੈਸੇ ਦਵਾਈਆਂ ਤੇ ਬਹੁਤ ਅੱਛੀਆਂ ਹੋਵਣ, ਪਰ ਹਕੀਮ ਸਿਆਣਾ ਨਾ ਹੋਵੇ, ਨਬਜ਼ ਦੀ ਪਹਿਚਾਣ ਨਾ ਹੋਵੇ, ਰੋਗ ਨੂੰ ਸਮਝ ਨਾ ਸਕੇ, ਰੋਗ ਦਾ ਕਾਰਨ ਵੀ ਉਹ ਨਾ ਜਾਣਦਾ ਹੋਵੇ, ਤੇ ਚੰਗੀਆਂ ਤੋਂ ਚੰਗੀਆਂ ਦਵਾਈਆਂ ਵੀ ਕੀ ਕਰਨਗੀਆਂ? ਉਹ ਕਿਵੇਂ ਦੇਵੇਗਾ, ਕਿਸ ਮਿਕਦਾਰ ਵਿੱਚ ਦੇਵੇਗਾ? ਇਸ ਤਰੀਕੇ ਨਾਲ ਮੰਤਰਾਂ ਦੀ ਤੇ ਆਪਣੀ ਮਹਾਨਤਾ ਸੀ, ਪਰ ਜਪਣ ਵਾਲਾ ਹਿਰਦਾ ਨਾ ਹੋਵੇ, ਰਸਨਾ ਨਾ ਹੋਵੇ, ਉਤਨਾ ਉਤਸ਼ਾਹ ਨਾ ਹੋਵੇ, ਉਮੰਗ ਨਾ ਹੋਵੇ, ਸ਼ਰਧਾ ਨਾ ਹੋਵੇ, ਤਾਂ ਉੱਥੇ ਫਿਰ ਮੰਤਰ ਖਾਲੀ ਰਹਿ ਜਾਂਦੇ ਨੇ ਔਰ ਆਪਣਾ ਉਹ ਪੂਰਾ ਕੰਮ ਕਰਨ ਦੇ ਵਿੱਚ ਅਸਮਰਥ ਹੋ ਜਾਂਦੇ ਨੇ। ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਪ੍ਰਮਾਤਮਾ ਦਾ ਨਾਮ, ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ। ਹੇ ਪ੍ਰਭੂ, ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ, ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ। ਕੋਈ ਵੀ ਮੰਤਰ ਇੱਕ ਰੋਗ ਨੂੰ ਦੂਰ ਕਰੇਗਾ, ਪਰ ਹੇ ਪ੍ਰਭੂ, ਤੇਰਾ ਨਾਮ ਮੰਤਰ ਤੇ ਐਸਾ ਹੈ, ਸਾਰੇ ਰੋਗਾਂ ਨੂੰ ਦੂਰ ਕਰ ਦਿੰਦਾ ਹੈ। ਸਰਬ ਰੋਗ ਕਾ ਔਖਦ ਨਾਮ, ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸੱਚ ਬਿਨਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸੰਸਾਰ ਦੇ ਸਾਰੇ ਰੋਗਾਂ ਦਾ ਇਲਾਜ ਪ੍ਰਭੂ ਦਾ ਨਾਮ ਹੈ। ਨਾਮ ਹਿਰਦੇ 'ਚ ਵਸ ਗਿਆ ਹੈ। ਪਰਮ ਆਨੰਦਿਤ ਮਨੁੱਖ ਕਿਸੇ ਨੂੰ ਦੁਖੀ ਨਹੀਂ ਕਰੇਗਾ, ਪੀੜਤ ਨਹੀਂ ਕਰੇਗਾ। ਬਹੁਤ ਸਾਰੇ ਸਮਾਜਿਕ ਮਸਲੇ ਆਪਣੇ ਆਪ ਹੱਲ ਹੋ ਜਾਂਦੇ ਨੇ, ਬਹੁਤ ਸਾਰੇ ਰਾਜਨੀਤਿਕ ਬਖੇੜੇ ਆਪਣੇ ਆਪ ਹੱਲ ਹੋ ਜਾਂਦੇ ਨੇ ਔਰ ਅਨੇਕਾਂ ਸਰੀਰਕ ਰੋਗ ਸਰੀਰ ਦੇ ਚੋਂ ਨਿਕਲ ਜਾਂਦੇ ਨੇ। ਮਨ ਦੇ ਸਵਸਥ ਹੁੰਦਿਆਂ ਚਾਰੋਂ ਪਾਸੇ ਜੋ ਵਾਤਾਵਰਣ ਬਣਦਾ ਹੈ, ਉਹ ਸਵਸਥ ਬਣਦਾ ਹੈ, ਤੰਦਰੁਸਤ ਬਣਦਾ ਹੈ, ਮਹਾਨ ਬਣਦਾ ਹੈ। ਤੋ ਇੱਕ ਬੜਾ ਸੁੰਦਰ ਉਦਾਹਰਣ ਦਿੱਤਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ।
ਦਸਨ ਬਿਹੂਨ ਭੁਯੰਗੰ ਮੰਤਰੰ ਗਾਰੁੜੀ ਨਿਵਾਰੰ। ਜੈਸੇ ਸਪੇਰਾ ਗਾਰੜੀ ਮੰਤਰ ਦਾ ਜਾਪ ਕਰਕੇ ਸੱਪ ਨੂੰ ਦੰਦਾਂ ਤੋਂ ਬਿਨਾਂ ਕਰ ਦਿੰਦਾ ਹੈ, ਦਸਨ ਬਿਹੂਨ, ਦੰਦਾਂ ਤੋਂ ਬਿਨਾਂ ਕਰ ਦਿੰਦਾ ਹੈ ਔਰ ਸੱਪ ਦੀ ਜ਼ਹਿਰ ਉਤਾਰ ਦਿੰਦਾ ਹੈ। ਇਸ ਮੰਤਰ ਦਾ ਨਾਮ ਗਾਰੜੀ ਮੰਤਰ। ਇੱਕ ਉਦਾਹਰਣ, ਬਿਆਧ ਉਪਾਰਨ ਸੰਤਨ ਨਾਨਕ ਲਬਧ ਕਰਮਣੇ। ਵਿਰਲੇ ਹੀ ਸੰਤ ਜਨ ਐਸੇ ਨੇ ਜੋ ਪ੍ਰਮਾਤਮਾ ਦੇ ਨਾਮ ਮੰਤਰ ਦਾ ਜਾਪ ਕਰਕੇ ਆਪਣੇ ਜੀਵਨ ਦੇ ਚੋਂ ਵਿਕਾਰਾਂ ਦੀ ਜ਼ਹਿਰ ਕੱਢ ਦਿੰਦੇ ਨੇ, ਜ਼ਿੰਦਗੀ ਦੇ ਚੋਂ ਸਾਰੀ ਜ਼ਹਿਰ ਨੂੰ ਨਿਕਾਲ ਕੇ ਪਰੇ ਸੁੱਟ ਦਿੰਦੇ ਨੇ। ਜੀਵਨ ਵਿੱਚ ਜ਼ਹਿਰ ਕੀ ਹੈ? ਜੀਵਨ ਵਿੱਚ ਕ੍ਰੋਧ ਇੱਕ ਜ਼ਹਿਰ ਹੈ, ਲੋਭ ਇੱਕ ਜ਼ਹਿਰ ਹੈ, ਅਹੰਕਾਰ ਇੱਕ ਜ਼ਹਿਰ ਹੈ, ਮੋਹ ਇੱਕ ਜ਼ਹਿਰ ਹੈ, ਕਾਮ ਸੀਮਾ ਤੋਂ ਵਧਿਆ ਹੋਇਆ ਜ਼ਹਿਰ ਹੈ। ਅਤੀ ਕ੍ਰੋਧੀ, ਅਤੀ ਕਾਮੀ, ਅਤੀ ਹੰਕਾਰੀ ਮਨੁੱਖ ਅਤੀ ਜ਼ਹਿਰੀਲਾ ਹੁੰਦਾ ਹੈ, ਅਤੀ ਜ਼ਹਿਰੀਲਾ। ਉਹਦੀ ਦ੍ਰਿਸ਼ਟੀ ਦੇ ਵਿੱਚ ਵੀ ਜ਼ਹਿਰ ਟਪਕੇਗੀ, ਉਹਦੇ ਬੋਲਾਂ ਦੇ ਵਿੱਚ ਵੀ ਜ਼ਹਿਰ ਪ੍ਰਗਟ ਹੋਵੇਗਾ। ਉਹਦੇ ਉੱਠਦਿਆਂ ਬੈਠਦਿਆਂ ਜਿਹੜੀਆਂ ਤਰੰਗਾਂ ਵੀ ਉਸਦੇ ਸਰੀਰ ਚੋਂ ਨਿਕਲਣਗੀਆਂ, ਵਾਤਾਵਰਣ ਨੂੰ ਦੂਸ਼ਿਤ ਕਰਨਗੀਆਂ, ਅਪਵਿੱਤਰ ਕਰਨਗੀਆਂ, ਕਿਉਂਕਿ ਜ਼ਹਿਰੀਲਾ ਹੈ। ਪ੍ਰਭੂ ਮੰਤਰ ਦੇ ਜਾਪ ਨਾਲ ਇਹ ਜ਼ਹਿਰ ਅੰਮ੍ਰਿਤ ਬਣ ਜਾਂਦੀ ਹੈ। ਮੈਲਾਗਰ ਬੇਰੇ ਹੈ ਭੁਯੰਗਾ, ਬਿਖ ਅੰਮ੍ਰਿਤ ਬਸੇ ਇੱਕ ਸੰਗਾ। ਜ਼ਹਿਰ ਤੇ ਅੰਮ੍ਰਿਤ ਦੀ ਕੋਈ ਬਹੁਤ ਵੱਡੀ ਦੂਰੀ ਨਹੀਂ ਹੈ, ਪੜੋਸੀ ਨੇ, ਨਿਕਟਵਰਤੀ ਨੇ। ਹੋ ਗੁਜ਼ਰਿਆ ਇਸ ਸਦੀ ਦਾ ਬੜਾ ਪ੍ਰਸਿੱਧ ਦਾਰਸ਼ਨਿਕ ਉਰਦੂ ਦਾ ਸ਼ਾਇਰ ਡਾਕਟਰ ਮੁਹੰਮਦ ਇਕਬਾਲ, ਉਹ ਕਹਿੰਦਾ ਹੈ, "जो ज़हर हलाहल है, वही अमृत है नादां, मालूम नहीं तुझको अंदाज़ हैं पीने के।" ਇਹ ਤੇ ਪੀਣ ਦਾ ਢੰਗ ਹੈ। ਅਗਰ ਕਿਸੇ ਨੂੰ ਪੀਣ ਦਾ ਢੰਗ ਆ ਗਿਆ ਹੈ, ਤਾਂ ਅੰਮ੍ਰਿਤ ਹੈ, ਤੇ ਜੇ ਪੀਣ ਦਾ ਢੰਗ ਨਹੀਂ ਆਇਆ ਤਾਂ ਜ਼ਹਿਰ ਹੈ। जो ज़हर हलाहल है, वही अमृत है नादां। ਐ ਨਾਦਾਨ, ਜੋ ਜ਼ਹਿਰ ਹਲਾਹਲ ਹੈ, ਸੰਖੀਆ ਹੈ, ਇਹ ਅੰਮ੍ਰਿਤ ਹੈ। ਫਰਕ ਸਿਰਫ ਇਤਨਾ ਹੈ ਕਿ ਤੇਰੇ ਕੋਲ ਪੀਣ ਦਾ ਢੰਗ ਹੋਣਾ ਚਾਹੀਦਾ ਹੈ। ਜੀਵਨ ਦਾ ਢੰਗ ਹੋਵੇ, ਜ਼ਿੰਦਗੀ ਅੰਮ੍ਰਿਤ ਹੈ, ਪਰ ਜੀਵਨ ਦਾ ਢੰਗ ਨਹੀਂ ਤਾਂ ਜੀਵਨ ਜ਼ਹਿਰ ਹੈ। ਵਰਤਨ ਦਾ ਢੰਗ ਹੋਵੇ ਤਾਂ ਪਦਾਰਥ ਅੰਮ੍ਰਿਤ ਨੇ, ਪਰ ਵਰਤਨ ਦਾ ਢੰਗ ਨਹੀਂ ਤਾਂ ਪਦਾਰਥ ਵੀ ਜ਼ਹਿਰ ਨੇ। ਰਹਿਣ ਦਾ ਢੰਗ ਹੋਵੇ ਤਾਂ ਪਰਿਵਾਰ ਅੰਮ੍ਰਿਤ ਹੈ, ਪਰ ਰਹਿਣ ਤੇ ਸਹਿਣ ਦਾ ਢੰਗ ਨਹੀਂ ਆਇਆ ਤਾਂ ਪਰਿਵਾਰ ਵੀ ਜ਼ਹਿਰ ਬਣ ਸਕਦਾ ਹੈ, ਸੰਸਾਰ ਵੀ ਜੋ ਹੈ ਜ਼ਹਿਰ ਬਣ ਸਕਦਾ ਹੈ। ਗੱਲ ਸਾਰੀ ਹੈ ਢੰਗ ਦੀ, ਯੁਕਤੀ ਦੀ। ਜੈਸੇ ਗੰਨੇ ਵਿੱਚ ਪ੍ਰਭੂ ਨੇ ਬੜਾ ਰਸ ਪਾਇਆ ਹੈ, ਮਿੱਠਾ, ਅੰਗੂਰਾਂ ਦੇ ਸਵਾਦ ਹੈ, ਰਸ ਹੈ।
ਸੰਤਰਾ ਮਿੱਠਾ ਹੈ, ਪਰ ਇਹਨੂੰ ਤਰਕਾ ਕੇ ਸ਼ਰਾਬ ਬਣਾਈ ਜਾ ਸਕਦੀ ਹੈ। ਤੋ ਸ਼ਰਾਬ ਤੇ ਕੌੜੀ ਹੈ, ਮਿੱਠਾ ਕੌੜਾ ਹੋ ਗਿਆ, ਮਿੱਠਾ ਕੁੜੱਤਣ ਦੇ ਵਿੱਚ ਤਬਦੀਲ ਹੋ ਗਿਆ। ਤੇ ਜੇ ਮਿੱਠਾ ਕੌੜਾ ਹੋ ਸਕਦਾ ਹੈ, ਤਾਂ ਕੌੜੇ ਨੂੰ ਮਿੱਠਾ ਵੀ ਕੀਤਾ ਜਾ ਸਕਦਾ ਹੈ। ਸੰਖੀਆ ਅਤੀ ਕੌੜਾ, ਅਤੀ ਕੌੜਾ, ਪਰ ਵੈਦ ਲੋਕ ਮਾਰ ਕੇ ਜਦ ਉਸ ਨੂੰ ਕੁਸ਼ਤਾ ਬਣਾ ਲੈਂਦੇ ਨੇ, ਤਾਂ ਬੜਾ ਕਾਰਾਮਦ ਹੋ ਜਾਂਦਾ ਹੈ। ਸੱਪ ਦੀ ਜ਼ਹਿਰ ਦੀਆਂ ਵੀ ਦਵਾਈਆਂ ਬਣਦੀਆਂ ਨੇ ਔਰ ਅਨੇਕਾਂ ਰੋਗਾਂ ਦੇ ਵਿੱਚ ਉਹਨਾਂ ਦਾ ਉਪਚਾਰ ਹੁੰਦਾ ਹੈ। ਤੇ ਜ਼ਹਿਰ ਦਵਾਈ ਬਣ ਗਈ ਹੈ, ਢੰਗ ਹੋਵੇ। ਅਗਰ ਢੰਗ ਨਹੀਂ ਤਾਂ ਦਵਾਈ ਵੀ ਜ਼ਹਿਰ ਬਣ ਜਾਏਗੀ। जो ज़हर हलाहल है, वही अमृत है नादां, मालूम नहीं तुझको अंदाज़ हैं पीने के। ਇਹ ਤੇ ਪੀਣ ਦਾ ਢੰਗ ਹੈ, ਜਿਸ ਨੂੰ ਆ ਜਾਏ ਅੰਮ੍ਰਿਤ ਹੈ, ਜਿਹਨੂੰ ਢੰਗ ਨਹੀਂ ਆਇਆ ਤਾਂ ਜ਼ਹਿਰ ਹੈ।